ਵੇਖੋ, ਇਹ ਸਿਰਫ ਮੁੱਦਾ ਜਿਹੜਾ ਬਣਾਉਂਦੇ ਪਏ ਆ, ਹੁਣ ਜਦੋਂ ਦੀ ਅਕਾਲ ਤਖਤ ਸਾਹਿਬ ਮਹਾਰਾਜ ਦੇ ਜਾ ਕੇ ਮਾਫੀ ਮੰਗੀ ਹੈ, ਨਤਮਸਤਕ ਹੋ ਗਏ, ਉਹਦੇ ਬਾਅਦ ਜੇ ਕੋਈ ਮੁੱਦਾ ਬਣਾਉਂਦੇ, ਉਹ ਅਕਾਲੀ ਕਾਂਗਰਸੀ ਬਣਾਉਂਦੇ। ਆਮ ਪਬਲਿਕ ਜਿਹੜੀ ਉਹ ਸਾਰੀ ਗੱਲ ਸਮਝਦੀ ਆ, ਸਾਰਾ ਕੁਝ। ਵੱਡੀਆਂ ਵੱਡੀਆਂ ਇਨਸਾਨ ਹੈ, ਗਲ ਗਲਤੀਆਂ ਦਾ ਪੁਤਲਾ ਹੈ, ਵੱਡੀਆਂ ਵੱਡੀਆਂ ਵੀ ਗਲਤੀਆਂ ਹੋ ਜਾਂਦੀਆਂ, ਕਈ ਵਾਰ ਵੱਡੇ ਵੱਡੇ ਝਗੜੇ ਹੋ ਜਾਂਦੇ ਆ, ਉਹਦੇ ਵੀ ਰਾਜੀਨਾਮੇ ਹੋ ਜਾਂਦੇ ਆ। ਤੇ ਜਦੋਂ ਬੰਦਾ ਵੇਖੋ ਜਿਹੜਾ ਮਾਫੀ ਮੰਗ ਲੇ ਝੁਕ ਜੇ, ਤੇ ਜਿਹੜਾ ਮਾਫ ਕਰਨ ਵਾਲਾ ਉਹ ਵੀ ਬੜਾ ਵੱਡਾ ਹੁੰਦਾ। ਜਿਹੜੀ ਆਮ ਪਬਲਿਕ ਆ, ਜਿਹੜੇ ਜਾਂ ਸਾਡੇ ਵਰਕਰ ਨੇ, ਉਹ ਸਾਰੇ ਸਾਡੇ ਨਾਲ ਨੇ, ਆਮ ਪਬਲਿਕ ਵੀ ਸਾਡੇ ਨਾਲ ਆ, ਉਹ ਸਾਨੂੰ ਪਿਆਰ ਕਰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਪਿਆਰ ਕਰਦੇ ਆ। ਤੇ ਜਿਹੜਾ ਮੁੱਦਾ ਵਾ ਉਹ ਸਿਰਫ ਅਕਾਲੀ ਕਾਂਗਰਸੀ ਉਠਾਉਂਦੇ, ਹੋਰ ਕੋਈ ਬੰਦਾ ਨਹੀਂ ਉਠਾਉਂਦਾ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਲੋਕ ਸਭਾ ਹਲਕਾ ਖਡੂਰ ਸਾਹਿਬ 'ਚ ਜਿਹੜੀ ਹੈ ਇੱਕ ਰੈਲੀ ਸੀ, ਅ, ਪੱਟੀ ਹਲਕੇ 'ਚ ਇਹ ਰੈਲੀ ਰੱਖੀ ਗਈ ਸੀ ਵਿਧਾਨ ਸਭਾ ਹਲਕਾ 'ਚ, ਜਿਹਦੇ 'ਚ ਉਹਨਾਂ ਨੇ ਅ, ਪਾਰਟੀ ਵਰਕਰਾਂ ਨੂੰ ਕਈ ਗੱਲਾਂ ਆਖੀਆਂ ਨੇ। ਸਾਡੇ ਨਾਲ ਇਸ ਹਲਕੇ ਤੋਂ ਉਮੀਦਵਾਰ, ਲੋਕ ਸਭਾ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ, ਉਹ ਸਾਡੇ ਨਾਲ ਨੇ, ਸਾਡੇ ਨਾਲ ਗੱਲ ਕਰਾਂਗੇ। ਭੁੱਲਰ ਸਾਹਿਬ, ਅੱਜ ਤੁਹਾਡੇ ਹਲਕੇ 'ਚ ਵਿਧਾਨ ਸਭਾ ਪੱਟੀ ਦੀ ਗੱਲ ਕਰੀਏ, ਉੱਥੇ ਰੈਲੀ ਰੱਖੀ ਗਈ ਸੀ ਲੋਕ ਸਭਾ ਖਡੂਰ ਸਾਹਿਬ ਵਾਸਤੇ, ਅ, ਕੀ ਸਮਝਦੇ ਹੋ ਅ, ਵਰਕਰਾਂ ਦੇ ਮਨ 'ਚ ਕੀ ਹੈ?
ਵੇਖੋ, ਵਰਕਰ ਬਾਰਾਂ ਵਜੇ ਦੇ ਆ ਕੇ ਬੈਠੇ ਆ। ਮਾਨ ਸਾਹਿਬ ਅੱਜ ਪਰਿਵਾਰ ਸਮੇਤ ਸ੍ਰੀ ਦਰਬਾਰ ਸਾਹਿਬ, ਸਾਡੀ ਪਾਵਨ ਪਵਿੱਤਰ ਸਥਾਨ ਆ, ਸਿੱਖਾਂ ਦੀ ਉੱਚ ਅਦਾਲਤ ਆ, ਉੱਥੇ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਆਏ ਤੇ ਉੱਥੇ ਵੱਧ ਸਮਾਂ ਲੱਗਣ ਕਰਕੇ ਤੇ ਥੋੜ੍ਹਾ ਇੱਥੇ ਲੇਟ ਹੋ ਗਏ, ਪਰ ਹੁਣ ਪੌਣੇ ਪੰਜ ਵਜੇ ਦੇ ਕਰੀਬ ਤੱਕ ਇੱਥੇ ਸੰਗਤ ਬੈਠੀ ਰਹੀ ਆ। ਮਾਨ ਸਾਹਿਬ ਜਿੰਨਾ ਚਿਰ ਬੋਲਦੇ ਰਹੇ ਆ, ਓਨਾ ਚਿਰ ਇੱਕ ਇੱਕ ਗੱਲ, ਇੱਕ ਇੱਕ ਵਿਚਾਰ ਸੁਣ ਕੇ ਗਏ ਆ। ਲੋਕ ਪਿਆਰ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ, ਲੋਕਾਂ ਦੇ ਪੁੱਤ, ਲੋਕਾਂ ਦੇ ਭਰਾ ਤੇ ਲੋਕਾਂ ਦੇ ਮਸੀਹਾ ਦੇ ਤੌਰ ਤੇ ਭਗਵੰਤ ਸਿੰਘ ਮਾਨ ਨੇ ਦੋ ਸਾਲ ਕੰਮ ਕੀਤਾ। ਲੋਕ ਫਤਵਾ ਦੇਣਗੇ, ਵੱਡੀ ਲੀਡ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚੋਂ ਆਪਦੇ ਪੁੱਤ, ਆਪਦੇ ਭਰਾ laljit bhullar ਨੂੰ ਲੋਕ ਸਭਾ 'ਚ ਭੇਜਣਗੇ। ਤੇ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਵੱਡਾ ਫਤਵਾ ਦਿੱਤਾ ਤੇ laljit bhullar ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਦੋ ਦੋ ਵਜੇ ਤੱਕ ਵੀ ਬਹਿ ਕੇ ਲੋਕਾਂ ਦੇ ਕੰਮ ਕਰਦਾ ਰਿਹਾ, ਸੰਗਤਾਂ ਦੇ ਕੰਮ ਕਰਦਾ ਰਿਹਾ, ਆਪਦੇ ਭੈਣਾਂ ਭਰਾਵਾਂ 'ਚ ਵਿਚਰਦਾ ਰਿਹਾ। ਉਸੇ ਤਰ੍ਹਾਂ ਹੀ ਲੋਕ ਸਭਾ ਉਮੀਦਵਾਰ ਬਣ ਕੇ, ਬਣਨ ਤੋਂ ਬਾਅਦ, ਜਿੱਤਣ ਤੋਂ ਬਾਅਦ, ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਲੋਕਾਂ ਦੇ ਵਿੱਚ ਰਵਾਂਗੇ, ਲੋਕਾਂ ਦੇ ਕੰਮ ਕਰਾਂਗੇ। ਤੇ ਜਿਹੜੀ ਰਵਾਇਤੀਆਂ ਨੇ ਰਾਜਨੀਤੀ ਦੇ ਵਿੱਚ ਵੱਖਰੀ ਇੱਕ ਪਿਰਤ ਪਾਈ ਸੀ ਵੀ ਐਮ ਐਲ ਏ, ਮੰਤਰੀ, ਮੁੱਖ ਮੰਤਰੀ ਜਾਂ ਮੈਂਬਰ ਪਾਰਲੀਮੈਂਟ ਇਹ ਹੋਏ ਹੁੰਦੇ ਆ, ਉਹ ਆਮ ਆਦਮੀ ਪਾਰਟੀ ਨੇ ਖਤਮ ਕਰਤੀ, ਅਸੀਂ ਖਤਮ ਕਰਤੀ ਆ। ਲੋਕਾਂ ਦੇ ਵਿੱਚ ਰਹਿੰਦੇ ਆ, ਲੋਕਾਂ ਦੇ ਪੁੱਤ ਭਰਾ ਬਣ ਕੇ ਕੰਮ ਕਰਦੇ ਆ ਤੇ ਗਾਂਹ ਵੀ ਇਸੇ ਤਰ੍ਹਾਂ ਵਿਚਰਦੇ ਰਵਾਂਗੇ, ਕੰਮ ਕਰਦੇ ਰਵਾਂਗੇ।
ਅ, ਕੁਝ ਤੇਰਾਂ ਦਿਨ ਪਹਿਲੇ ਦੀ ਗੱਲ ਕਰੀਏ, ਕੁਝ ਵਿਵਾਦ ਰਹੇ ਸੀ ਅ, ਕਿਸੇ ਟਿੱਪਣੀ ਨੂੰ ਲੈ ਕੇ ਤੁਹਾਡੀ ਸਟੇਜ ਤੋਂ, ਅ, ਕੁਝ ਬਰਾਦਰੀ ਨੂੰ ਲੈ ਕੇ। ਅੱਜ ਭਗਵੰਤ ਮਾਨ ਸਾਹਿਬ ਨੇ ਵੀ ਸਟੇਜ ਤੋਂ ਉਸ ਗੱਲ ਦੀ ਚਰਚਾ ਕੀਤੀ ਸੀ। ਤੁਹਾਨੂੰ ਲੱਗਦਾ ਹੈ ਕਿ ਇਲੈਕਸ਼ਨ 'ਚ ਕੁਝ ਉਹਦਾ ਅਸਰ ਪੈ ਸਕਦਾ ਹੈ?
ਵੇਖੋ, ਇਹ ਸਿਰਫ ਮੁੱਦਾ ਜਿਹੜਾ ਬਣਾਉਂਦੇ ਪਏ ਆ, ਹੁਣ ਜਦੋਂ ਦੀ ਅਕਾਲ ਤਖਤ ਸਾਹਿਬ ਮਹਾਰਾਜ ਦੇ ਜਾ ਕੇ ਮਾਫੀ ਮੰਗੀ ਹੈ, ਨਤਮਸਤਕ ਹੋ ਗਏ, ਉਹਦੇ ਬਾਅਦ ਜੇ ਕੋਈ ਮੁੱਦਾ ਬਣਾਉਂਦੇ, ਉਹ ਅਕਾਲੀ ਕਾਂਗਰਸੀ ਬਣਾਉਂਦੇ। ਆਮ ਪਬਲਿਕ ਜਿਹੜੀ ਉਹ ਸਾਰੀ ਗੱਲ ਸਮਝਦੀ ਆ, ਸਾਰਾ ਕੁਝ।
ਸਮਝਦੇ ਆ। ਵੇਖੋ, ਵੱਡੀਆਂ ਵੱਡੀਆਂ ਇਨਸਾਨ ਹੈ, ਗਲ ਗਲਤੀਆਂ ਦਾ ਪੁਤਲਾ ਆ, ਵੱਡੀਆਂ ਵੱਡੀਆਂ ਵੀ ਗਲਤੀਆਂ ਹੋ ਜਾਂਦੀਆਂ, ਕਈ ਵਾਰ ਵੱਡੇ ਵੱਡੇ ਝਗੜੇ ਹੋ ਜਾਂਦੇ ਆ, ਉਹਦੇ ਵੀ ਰਾਜ਼ੀਨਾਮੇ ਹੋ ਜਾਂਦੇ ਆ। ਤੇ ਜਦੋਂ ਬੰਦਾ ਵੇਖੋ ਜਿਹੜਾ ਮਾਫੀ ਮੰਗ ਲੇ ਝੁਕ ਜੇ, ਤੇ ਜਿਹੜਾ ਮਾਫ ਕਰਨ ਵਾਲਾ ਉਹ ਵੀ ਬੜਾ ਵੱਡਾ ਹੁੰਦਾ, ਉਹਦੇ ਨਾਲ ਉਹਦਾ ਵੀ ਕੱਦ ਵੱਡਾ ਹੁੰਦਾ। ਜਿਹੜੀ ਆਮ ਪਬਲਿਕ ਆ, ਜਿਹੜੇ ਜਾਂ ਸਾਡੇ ਵਰਕਰ ਨੇ, ਉਹ ਸਾਰੇ ਸਾਡੇ ਨਾਲ ਨੇ, ਆਮ ਪਬਲਿਕ ਵੀ ਸਾਡੇ ਨਾਲ ਆ, ਉਹ ਸਾਨੂੰ ਪਿਆਰ ਕਰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਪਿਆਰ ਕਰਦੇ ਆ। ਤੇ ਜਿਹੜਾ ਮੁੱਦਾ ਵਾ ਉਹ ਸਿਰਫ ਅਕਾਲੀ ਕਾਂਗਰਸੀ ਉਠਾਉਂਦੇ ਆ, ਹੋਰ ਕੋਈ ਬੰਦਾ ਨਹੀਂ ਉਠਾਉਂਦਾ। ਤੇ ਲੋਕ ਵੱਡਾ ਫਤਵਾ ਦੇਣਗੇ। ਜਦੋਂ ਵੇਖੋ ਕੋਈ ਵੀ ਇਨਸਾਨ ਜਦੋਂ ਝੁਕ ਜਾਂਦਾ ਨਾ, ਤੇ ਮਾਫ ਕਰਨ ਵਾਲਾ ਵੀ ਵੱਡਾ ਹੋ ਜਾਂਦਾ। ਤੇ ਮੈਨੂੰ ਭਰਾਵਾਂ ਤੇ ਮਾਣ ਆ, ਮੈਨੂੰ ਮਾਫ ਕੀਤਾ ਲੋਕਾਂ ਨੇ।
ਆਮ ਆਦਮੀ ਪਾਰਟੀ ਦੀ ਜਦੋਂ ਟਿਕਟ ਅਨਾਉਂਸ ਹੋਈ ਸੀ, ਤੁਹਾਡਾ ਪਹਿਲੇ ਸਭ ਤੋਂ ਪਹਿਲੇ ਨਾਮ ਤੁਹਾਡਾ ਆਇਆ ਸੀ, ਲੇਕਿਨ ਹੁਣ ਬਿਕਰਮ ਸਿੰਘ ਮਜੀਠੀਆ ਜਿਹੜੇ ਉਹ ਤੋਂ ਨੇ, ਉਹਨਾਂ ਨੇ ਇੱਕ ਟਵੀਟ ਕੀਤਾ ਜਿਹੜਾ ਸ਼ਾਇਦ ਤੁਹਾਡੇ ਧਿਆਨ 'ਚ ਵੀ ਆਇਆ, ਚਰਚਾ ਦਾ ਕਾਫੀ ਵਿਸ਼ਾ ਬਣਿਆ, ਜਿੱਥੇ ਟਿਕਟ ਕੱਟਣ ਦੀ ਗੱਲ ਕੀਤੀ ਜਾ ਰਹੀ ਹੈ। ਕੀ ਸਮਝਦੇ ਹੋ ਇਸ ਨੂੰ, ਕਿਸ ਤਰ੍ਹਾਂ ਦੇਖਦੇ
ਦੇਖੋ, ਮੈਂ ਬਿਕਰਮਜੀਤ ਮਜੀਠੀਏ ਦਾ ਟਵੀਟ ਮੈਂ ਤਾਂ ਨਹੀਂ ਵੇਖਿਆ, ਪਰ ਜੇ ਉਹਨੇ ਟਵੀਟ ਕੀਤਾ ਉਹਦੀ ਜਾਣਕਾਰੀ ਫਿਰ ਉਹਨੂੰ ਜ਼ਿਆਦਾ ਹੋਣੀ ਆ। ਤੁਸੀਂ ਉਹਨੂੰ ਪੁੱਛ ਸਕਦੇ ਵੀ ਉਹਨੂੰ ਕਿੱਥੋਂ ਪਤਾ ਲੱਗਾ, ਉਹਦੇ ਤੋਂ ਲਓ ਜਾਣਕਾਰੀ ਜਾ ਕੇ।
ਹੋ? ਜਿਹੜੇ ਮਿੰਨੀ ਪੰਜਾਬ ਜਿਹੜਾ ਅੱਜ ਸਟੇਜ ਤੋਂ ਨਵਾਂ ਨਾਂ ਆਇਆ, ਮਾਝਾ, ਮਾਲਵਾ, ਦੁਆਬਾ, ਤਿੰਨ ਰੀਜਨ ਤੁਹਾਡੇ ਕੋਲ ਪੈਂਦੇ ਨੇ, ਤਿੰਨਾਂ ਦੇ ਥੋੜ੍ਹੇ ਜਿਹੇ ਕਲਚਰ ਅਲੱਗ ਨੇ ਜਾਂ ਭਾਸ਼ਾਵਾਂ ਅਲੱਗ ਨੇ, ਇੱਥੇ ਤਿੰਨਾਂ 'ਚ ਕਿਸ ਤਰ੍ਹਾਂ ਤੁਸੀਂ ਆਪਣਾ ਹੋਲਡ ਬਣਾਓਗੇ?
ਦੇਖੋ, ਜਿਹੜੀ ਇਹ ਲੋਕ ਸਭਾ ਖਡੂਰ ਸਾਹਿਬ ਆ, ਇਹਦੇ 'ਚ ਮਾਝਾ, ਮਾਲਵਾ, ਦੁਆਬਾ ਤਿੰਨੇ ਖੇਤਰ ਪੈਂਦੇ ਆ। ਸਾਡੀਆਂ ਜਿਹੜੀਆਂ ਤਰਨਤਾਰਨ ਜ਼ਿਲ੍ਹੇ ਦੀਆਂ ਸੀਟਾਂ ਆ, ਤਰਨਤਾਰਨ, ਖਡੂਰ ਸਾਹਿਬ, ਪੱਟੀ, ਖੇਮਕਰਨ ਤੇ ਨਾਲ ਅੰਮ੍ਰਿਤਸਰ ਦੀਆਂ ਦੋ ਸੀਟਾਂ ਬਾਬਾ ਬਕਾਲਾ ਸਾਹਿਬ, ਜੰਡਿਆਲਾ, ਇਹ ਹੋ ਗਈਆਂ ਸਾਡੀਆਂ ਮਾਝੇ ਦੀਆਂ। ਤੇ ਉੱਧਰੋਂ ਕਪੂਰਥਲਾ, ਸੁਲਤਾਨਪੁਰ ਲੋਧੀ, ਇਹ ਸੀਟਾਂ ਦੁਆਬੇ ਦੀਆਂ, ਤੇ ਇੱਧਰੋਂ ਮਾਲਵੇ ਵਾਲੀ ਜੀਰਾ ਫਿਰੋਜ਼ਪੁਰ ਜ਼ਿਲ੍ਹੇ ਦੀ ਸੀਟ, ਤਿੰਨੇ ਜ਼ਿਲ੍ਹੇ ਪੈਂਦੇ ਆ। ਇਹੋ ਇੱਕ ਬਾਅਦ ਇਹੋ ਜਿਹੀ ਸੀਟ ਹੈ ਜਿਹਦੇ ਵਿੱਚ ਤਿੰਨੇ ਖੇਤਰ ਪੈਂਦੇ, ਜ਼ਿਲ੍ਹੇ ਚਾਰ ਪੈਂਦੇ ਆ, ਮਾਝਾ, ਮਾਲਵਾ, ਦੁਆਬਾ ਤਿੰਨੇ ਖੇਤਰ ਪੈਂਦੇ ਆ। ਕਰਮਾਂ ਭਾਗਾਂ ਵਾਲੀ ਧਰਤੀ ਆ, ਇਸ ਧਰਤੀ ਤੋਂ ਜਿੱਤ ਕੇ ਇਸ ਧਰਤੀ ਦੀ ਸੇਵਾ ਕਰਾਂਗੇ। ਸਭ ਤੋਂ ਵੱਡੀ ਲੋੜ ਆ ਸਾਡੇ ਦਰਿਆਈ ਏਰੀਏ 'ਚ ਵੱਡੇ ਬੰਨ੍ਹ ਬਣਾਉਣ ਦੀ, ਤਾਂ ਜੋ ਜਿਹੜੀ ਬੰਨਾਂ ਦੇ ਵਿੱਚ ਜ਼ਮੀਨ ਆ ਉਹਦਾ ਤਾਂ ਨੁਕਸਾਨ ਹੋਣਾ ਹੀ ਹੋਣਾ, ਜਦੋਂ ਬਾਰਿਸ਼ ਜ਼ਿਆਦਾ ਹੁੰਦੀ ਆ ਉਹਦੇ 'ਚ ਵੱਸ ਨਹੀਂ ਚੱਲਦਾ, ਬੰਨ੍ਹ ਟੁੱਟ ਕੇ ਬਾਹਰਲੇ ਬੰਨੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਨਾ ਹੋਵੇ। ਤੇ ਨਾਲ ਜਿਹੜੀ ਬੰਨਾਂ ਦੇ ਵਿੱਚ ਜ਼ਮੀਨ ਖਰਾਬ ਹੁੰਦੀ ਆ, ਉਹ ਵੀ ਜ਼ਮੀਨ ਜਿਹੜੀ ਆ ਕਿਸਾਨਾਂ ਦੀ ਮਾਲਕੀ ਜ਼ਮੀਨ ਆ, ਉਹਦੇ ਲਈ ਮਹਿਜ਼ ਸੈਂਟਰ ਗੌਰਮੈਂਟ ਅਠਾਹਠ ਸੌ ਰੁਪਈਆ ਮੁਆਵਜ਼ਾ ਦਿੰਦੀ ਆ। ਉਹ ਵੀ ਇੰਡੀਆ ਅਲਾਇੰਸ ਦੀ ਸਰਕਾਰ ਸੈਂਟਰ 'ਚ ਬਣਨ ਦਿਓ, ਤੁਹਾਡਾ ਭਰਾ ਮੈਂਬਰ ਪਾਰਲੀਮੈਂਟ ਬਣੂਗਾ ਤੇ ਪੰਜਾਹ ਹਜ਼ਾਰ ਰੁਪਈਆ ਘੱਟ ਤੋਂ ਘੱਟ ਕਿਸਾਨਾਂ ਲਈ ਸੈਂਟਰ ਤੋਂ ਮੁਆਵਜ਼ਾ ਲੈ ਕੇ ਆਵਾਂਗੇ, ਤਾਂ ਜੋ ਕਿਸਾਨਾਂ ਦੀ ਜਿਹੜੀ ਆ ਘਰ ਦੀ ਹਾਲਤ ਆ ਉਹ ਸੁਧਰ ਸਕੇ। ਨੁਕਸਾਨ ਤੇ ਹੋ ਜਾਂਦਾ ਕਿਸਾਨ ਦਾ ਲੱਖਾਂ ਰੁਪਈਆਂ ਦਾ ਇੱਕ ਇੱਕ ਏਕੜ ਦਾ, ਕਈਆਂ ਦੀ ਪੰਜ ਫੁੱਟ ਪੁੱਟੀ ਜਾਂਦੀ ਹੈ ਜ਼ਮੀਨ, ਕਿਤੇ ਪੰਜ ਪੰਜ ਸੱਤ ਸੱਤ ਫੁੱਟ ਰੇਤ ਪਾ ਜਾਂਦਾ ਦਰਿਆ, ਬੜਾ ਨੁਕਸਾਨ ਹੋ ਜਾਂਦਾ। ਪਰ ਫਿਰ ਵੀ ਜਿੱਥੇ ਇੱਕ ਮਹਿਜ਼ ਅਠਾਹਠ ਸੌ ਰੁਪਈਆ ਸੈਂਟਰ ਦਿੰਦੀ ਆ, ਅਸੀਂ ਇੰਡੀਆ ਅਲਾਇੰਸ ਦੀ ਸਰਕਾਰ ਬਣ ਤੇ ਸੈਂਟਰ ਤੋਂ ਪੰਜਾਹ ਹਜ਼ਾਰ ਰੁਪਈਆ ਮੁਆਵਜ਼ਾ ਲੈ ਕੇ ਆਵਾਂਗੇ। ਤਾਰੋਂ ਪਾਰਲੇ ਕਿਸਾਨਾਂ ਲਈ ਵੀ ਜਿਹੜਾ ਦਸ ਹਜ਼ਾਰ ਰੁਪਈਆ ਇੱਕ ਏਕੜ ਦਾ ਆਉਂਦਾ ਵਾ ਮੁਆਵਜ਼ਾ, ਉਹ ਵੀ ਤਾਰੋਂ ਪਾਰਲੇ ਕਿਸਾਨਾਂ ਦਾ ਘੱਟ ਤੋਂ ਘੱਟ ਇੱਕ ਏਕੜ ਦਾ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਹੁੰਦਾ ਫਸਲ ਦਾ, ਉਹ ਵੀ ਪੰਜਾਹ ਹਜ਼ਾਰ ਰੁਪਈਏ ਦੀ ਰਾਸ਼ੀ ਹਰ ਸਾਲ ਕਿਸਾਨਾਂ ਵਾਸਤੇ ਲੈ ਕੇ ਆਵਾਂਗੇ। ਨਾਲ ਸਾਡੇ ਜਿਹੜੇ ਐਸ ਸੀ ਬੀ ਸੀ ਪਰਿਵਾਰ ਆ ਜਿਹੜੇ ਮਜ਼ਦੂਰੀ ਕਰਦੇ ਆ, ਜਦੋਂ ਫਸਲ ਤਬਾਹ ਹੋ ਜਾਂਦੀ ਆ ਪਾਣੀ ਨਾਲ, ਜਾਂ ਤਾਰੋਂ ਪਾਰਲੇ ਕਿਸਾਨ ਜਿਹੜੇ ਫਸਲ ਬੀਜਦੇ ਉੱਥੇ ਵੀ ਮਜ਼ਦੂਰ ਘੱਟ ਜਾ ਸਕਦੇ ਆ, ਤਾਰੋਂ ਪਾਰਲੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ 'ਚ ਮਜ਼ਦੂਰ ਮਜ਼ਦੂਰੀ ਕਰਦੇ ਆ ਜਾਂ ਜਿਹੜੇ ਮਜ਼ਦੂਰ ਦਰਿਆ ਦੇ ਵਿਚਲੇ ਏਰੀਏ 'ਚ ਮਜ਼ਦੂਰੀ ਕਰਦੇ ਆ, ਉਹਨਾਂ ਕਿਸਾਨ ਵੀਰਾਂ ਲਈ ਕੋਈ ਇਹੋ ਜਿਹਾ ਪੈਕੇਜ ਲੈ ਕੇ ਆਵਾਂਗੇ, ਦੋ ਤਿੰਨ ਹਜ਼ਾਰ ਰੁਪਈਆ ਪ੍ਰਤੀ ਵਿਅਕਤੀ ਜਿਹੜੀ ਪੱਕੀ ਪੈਨਸ਼ਨ ਲੱਗੇ, ਉਹਨਾਂ ਪਰਿਵਾਰਾਂ ਦੀ ਰੋਟੀ ਚੱਲਦੀ ਰਹੇ, ਚੁੱਲ੍ਹਾ ਚੱਲਦਾ ਰਹੇ। ਤੇ ਸਭ ਤੋਂ ਮੇਨ ਇੱਥੇ ਲੋੜ ਹੈ ਇੰਡਸਟਰੀ ਦੀ। ਬਾਰਡਰ ਬੈਲਟ ਆ, ਦਰਿਆਈ ਏਰੀਆ, ਕਦੀ ਕਿਸੇ ਮੈਂਬਰ ਪਾਰਲੀਮੈਂਟ ਨੇ ਇੱਥੇ ਇੰਡਸਟਰੀ ਨਹੀਂ ਲੈ ਕੇ ਆਂਦੀ। ਇੰਡਸਟਰੀ ਲੈ ਕੇ ਆਵਾਂਗੇ, ਸਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਰੁਜ਼ਗਾਰ ਮਿਲੂ ਤੇ ਲੋਕ ਇੱਥੇ ਖੁਸ਼ਹਾਲ ਹੋਣਗੇ, ਨਾਲ ਇੱਥੇ ਇਨਕਮ ਸੋਰਸ ਵਧਣਗੇ ਤੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੂਗਾ।
ਐਸੀ ਮੇਰੇ ਨਾਲ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਹੁਣ ਜਿਹੜੇ ਲੋਕ ਸਭਾ ਦੇ ਉਮੀਦਵਾਰ ਜਿਹੜੇ ਨੇ ਲਾਲ ਸਿੰਘ ਭੁੱਲਰ। ਹਾਲਾਂਕਿ ਇਹਨਾਂ ਵਾਸਤੇ ਉਹਨਾਂ ਦੀ ਇੱਕ ਟਿੱਪਣੀ ਜਿਹੜੀ ਹੈ ਵਿਵਾਦ ਬਣੀ ਸੀ, ਜਿਹਦੇ 'ਚ ਉਹਨਾਂ ਨੇ ਇੱਕ ਰੈਲੀ 'ਚ ਸਟੇਜ ਤੇ ਕੁਝ ਸੁਨਾਰ ਭਾਈਚਾਰਾ ਤੇ ਜਿਹੜੇ ਰਾਮਗੜੀਆ ਬਰਾਦਰੀ ਵਾਸਤੇ ਕੁਝ ਟਿੱਪਣੀ ਕੀਤੀ ਸੀ, ਉਹ ਇਹਨਾਂ ਵਾਸਤੇ ਜ਼ਰੂਰ ਗਲੇ ਦੀ ਹੱਡੀ ਬਣ ਗਈ ਸੀ। ਹਾਲਾਂਕਿ ਅੱਜ ਉਹਨਾਂ ਦੇ ਹੀ ਵਿਧਾਨ ਸਭਾ ਹਲਕਾ ਪੱਟੀ ਦੇ ਵਿੱਚ ਜਿਹੜੀ ਹੈ ਇੱਕ ਰੈਲੀ ਰੱਖੀ ਗਈ ਸੀ, ਜਿੱਥੇ ਭਗਵੰਤ ਮਾਨ ਭਗਵੰਤ ਸਿੰਘ ਮਾਨ ਪਹੁੰਚੇ ਸੀ, ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ। ਹਾਲਾਂਕਿ ਸਟੇਜ ਤੋਂ ਭਗਵੰਤ ਸਿੰਘ ਮਾਨ ਨੇ ਵੀ ਉਸ ਗੱਲ ਦੀ ਚਰਚਾ ਕੀਤੀ ਤੇ ਕਿਹਾ ਸੀ ਕਿ ਇਸ ਗਲਤੀ ਨੂੰ ਲਾਲਜੀਤ ਸਿੰਘ ਭੁੱਲਰ ਨੇ ਸਮਝਿਆ ਤੇ ਖੁਦ ਜਾ ਕੇ ਸ਼੍ਰੀ ਦਰਬਾਰ ਸਾਹਿਬ ਦੇ ਨਾਲ ਨਾਲ ਜਿਹੜੇ ਉਸ ਕੌਮ ਜਾਂ ਉਸ ਬਰਾਦਰੀ ਤੋਂ ਮਾਫੀ ਵੀ ਮੰਗੀ ਆ। ਹਾਲਾਂਕਿ ਇਹ ਮੁੱਦਾ ਤੇਰਾਂ ਦਿਨ ਪੁਰਾਣਾ ਸੀ, ਲੇਕਿਨ ਹਜੇ ਤੱਕ ਜਿਹੜਾ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਦੂਸਰੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਨੇ ਵੀ ਅੱਜ ਇੱਕ ਟਵੀਟ ਕੀਤਾ, ਜਿਹਦੇ 'ਚ ਉਹਨਾਂ ਨੇ ਉਸੇ ਗੱਲ ਦੀ ਟਿੱਪਣੀ ਕਰਦੇ ਹੋਏ ਕਿਹਾ, ਹਵਾਲਾ ਦਿੱਤਾ ਹੈ ਕਿ ਹੋ ਸਕਦਾ ਹੈ ਕਿ ਲਾਲਜੀਤ ਸਿੰਘ ਭੁੱਲਰ ਦੀ ਟਿਕਟ ਕੱਟ ਕੇ ਇੱਕ ਸਾਬਕਾ ਜਿਹੜੇ ਨੇ ਆਈਪੀਐਸ ਉਹਨਾਂ ਨੂੰ ਇਹ ਟਿਕਟ ਇਸ ਹਲਕੇ ਤੋਂ ਦਿੱਤੀ ਜਾਵੇ। ਹਾਲਾਂਕਿ ਲਾਲਜੀਤ ਸਿੰਘ ਭੁੱਲਰ ਨੇ ਇਹਦੇ ਜਵਾਬ 'ਚ ਕਿਹਾ ਹੈ ਕਿ ਇਸ ਦੀ ਜਿਹੜੀ ਟਿੱਪਣੀ ਹੈ ਉਹ ਬਿਕਰਮਜੀਤ ਸਿੰਘ ਮਜੀਠੀਆ ਹੀ ਜਵਾਬ ਦੇ ਸਕਦੇ ਨੇ, ਲੇਕਿਨ ਹਜੇ ਉਹ ਆਪਣੀ ਪਾਰਟੀ ਵਾਸਤੇ ਪ੍ਰਚਾਰ ਕਰ ਰਹੇ ਨੇ ਤੇ ਪਾਰਟੀ ਵਾਸਤੇ ਅੱਗੇ ਵੀ ਸੇਵਾ ਕਰਦੇ ਰਹਿਣਗੇ। ਲੇਕਿਨ ਦੇਖਣਾ ਹੋਏਗਾ ਕਿ ਲੋਕ ਸਭਾ ਚੁਣਾਵਾਂ ਤੱਕ ਇਹ ਵਿਵਾਦ ਥੰਮਣ ਦਾ ਨਾਮ ਲੈਂਦਾ ਕਿ ਨਹੀਂ। ਲੇਕਿਨ ਫਿਲਹਾਲ ਅੱਜ ਦੀ ਰੈਲੀ ਨੇ ਜ਼ਰੂਰ ਇੱਥੇ ਭਗਵੰਤ ਸਿੰਘ ਮਾਨ ਨੇ ਜਿਹੜੀ ਸਟੇਜ ਤੋਂ ਗੱਲਾਂ ਗੱਲਾਂ ਕੀਤੀਆਂ ਨੇ, ਇੱਥੋਂ ਦੇ ਪਾਰਟੀ ਵਰਕਰਾਂ 'ਚ ਜਿਹੜਾ ਉਤਸ਼ਾਹ ਭਰ ਦਿੱਤਾ ਹੈ। ਮਨੀਸ਼ ਸ਼ਰਮਾ, Punjab Tak, ਤਰਨਤਾਰਨ।